ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਵੀਰ ਕੌਰ ਜੱਸੀ। ਬੀਤੇ ਕੱਲ ਜ਼ਿਲ੍ਹਾ ਲੁਧਿਆਣਾ ਦੇ ਬਚਿੱਤਰ ਨਗਰ ਵਿੱਚ ਪਿੰਡ ਗਿੱਲ ਦੇ ਨੇੜੇ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਇੱਕ ਪਿਤਾ ਨੇ ਆਪਣੀ ਹੀ ਬੇਟੀ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਦੀ ਉਮਰ ਮਹਿਜ ਸਤਾਰਾਂ ਸਾਲ ਸੀ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦਰਅਸਲ ਇਸ ਪਿਤਾ ਨੂੰ ਆਪਣੀ ਬੇਟੀ ਤੇ ਸ਼ੱਕ ਸੀ ਕਿ ਉਹ ਕਿਸੇ ਲੜਕੇ ਦੇ ਨਾਲ ਗੱਲ ਕਰਦੀ ਹੈ। ਇਸੇ ਹੀ ਸ਼ੱਕ ਦੇ ਚਲਦਿਆਂ ਨਗਿੰਦਰ ਨਾਮ ਦੇ ਇਸ ਪਿਤਾ ਨੇ ਆਪਣੀ ਬੇਟੀ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ ਹੈ। ਪੁਲਿਸ ਨੂੰ ਇਸ ਘਟਨਾ ਸੰਬੰਧੀ ਸੂਚਨਾ ਦਿੱਤੀ ਗਈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਅਧਿਕਾਰੀ ਦੇ ਅਨੁਸਾਰ ਇਸ ਪਿਤਾ ਨੇ ਆਪਣੀ ਬੇਟੀ ਦਾ ਗਲਾ ਉਦੋਂ ਤੱਕ ਦਬਾਇਆ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਗਈ। ਇਸ ਮ੍ਰਿਤਕ ਲੜਕੀ ਦੀ ਮਾਂ ਸਹੋਦਿਆ ਦੇਵੀ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕੇਸ ਵੀ ਦਰਜ ਕਰ ਲਿਆ ਹੈ। ਦੋਸ਼ੀ ਪਿਤਾ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਪੋਸਟਮਾਰਟਮ ਤੋਂ ਬਾਅਦ ਲਾਸ਼ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ। ਇਸ ਸੰਬੰਧ ਵਿੱਚ ਐਸਐਚਓ ਅਵਨੀਤ ਕੌਰ ਨੇ ਦੱਸਿਆ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਮਗਰੋਂ ਹੀ ਕਤਲ ਦੇ ਅਸਲੀ ਕਾਰਨਾਂ ਦਾ ਪਤਾ ਲੱਗੇਗਾ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਪੜਤਾਲ ਕਰ ਰਹੀ ਹੈ।
ਮੈਡਮ, ਉਹ ਜਿਹੜੀ ਅਹ, ਤੇਰਾਂ ਸਾਲ ਦੀ ਕੁੜੀ ਦਾ ਕੀ ਹੈ, ਮਾੜਾ ਜਿਹਾ ਮੈਟਰ ਦੱਸ ਦਿਓ ਮਾੜਾ ਜਿਹਾ।
ਸਾਡੇ ਕੋਲ ਜੀ ਇੱਕ ਮੈਟਰ ਰਿਪੋਰਟ ਹੋਇਆ, ਸੁਹਾਗਿਆ ਦੇਵੀ ਵੱਲੋਂ ਇੱਕ ਦਰਖਾਸਤ ਸਾਨੂੰ ਆ ਕੇ ਬਿਆਨ ਦਿੱਤਾ ਗਿਆ ਆਪਣਾ ਕਿ ਉਹਦੀ ਬੇਟੀ ਸੀਗੀ ਤੇਰਾਂ ਸਾਲ ਦੀ, ਜਿਹਨੂੰ ਉਹਦੇ ਹਸਬੰਡ ਨੇ, ਲੜਕੀ ਦੇ ਫਾਦਰ ਨੇ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ, ਉਹਨੂੰ ਮਰਡਰ ਕਰਤਾ ਉਹਨੇ ਉਹਦਾ ਤੇ ਉਹਦੀ ਡੈੱਡ ਬੋਡੀ ਉਹਨਾਂ ਨੇ ਹਸਪੀਟਲ ਸ਼ਿਫਟ ਕਰਵਾਤੀ ਸੀ।
ਇਹ ਕਿੱਥੇ ਦਾ ਮਾ- ਮਾਮਲਾ ਜੀ?
ਇਹ ਬਚਿੱਤਰ ਨਗਰ ਹੈ ਜੀ, ਇਹ ਬਚਿੱਤਰ ਨਗਰ ਰਹਿੰਦੇ ਆ ਤੇ ਗਿੱਲ ਪਿੰਡ ਦੇ ਬਾਹਰਲੇ ਪਾਸੇ ਮੋਟਰ ਹੈ, ਉੱਥੇ ਉਹਨੂੰ ਉਹਨੇ ਮਾਰਿਆ।
ਤੇ ਕੁੜੀ ਦਾ ਨਾਮ ਤੇ ਉਹਦੇ ਮੈਡਮ ਮਾਪਿਆਂ ਦਾ?
ਕੁੜੀ ਦਾ ਨਾਮ ਵਿਦਿਆਰਥੀ।
ਠੀਕ ਹੈ।
ਜੀ।
ਕਿੰਨੀ ਉਮਰ ਹੈ ਜੀ?
ਤੇਰਾਂ ਸਾਲ। ਕੀਤਾ ਗਿਆ ਜੀ, ਦੋ ਦਿਨ ਦਾ ਪੁਲਿਸ ਰਿਮਾਂਡ ਹੈ। ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕੀ ਕਾਰਨ ਸੀਗਾ ਡੈਥ ਦਾ।
ਕਿੰਨੇ ਬੰਦੇ ਮੈਮ ਇਹ ਚ ਇਨਵੋਲਵ ਨੇ?
ਫਿਲਹਾਲ ਜੀ ਹਲੇ ਇੱਕ ਇੱਕ ਦੇ ਉੱਪਰ ਮੁਕੱਦਮਾ ਦਰਜ ਹੋਇਆ, ਬਾਕੀ ਪੁੱਛਗਿੱਛ ਕਰ ਰਹੇ ਹਾਂ।
ਠੀਕ ਹੈ।